ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Rajvir Jawanda. Rajvir Jawanda ਨੂੰ ਲੈ ਕੇ ਹਰ ਇੱਕ ਅਪਡੇਟ ਤੁਹਾਨੂੰ ਅਸੀਂ ਸਮੇਂ ਸਿਰ ਦੇ ਰਹੇ ਹਾਂ। ਜੇਕਰ Rajvir Jawanda ਅੱਜ ਉਹਨਾਂ ਦੀ ਹਾਲਤ ਜਿਹੜੀ ਹੈ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਜਿਹਦੇ ਚੱਲਦਿਆਂ ਉਹ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਨੇ ਤੇ ਜਿਨ੍ਹਾਂ ਲਈ ਹਰੇਕ ਕੋਈ ਅਰਦਾਸ ਕਰਦਾ ਨਜ਼ਰ ਆ ਰਿਹਾ ਹੈ। ਜੇਕਰ ਗੱਲ ਕਰੀਏ Rajvir Jawanda ਦੀ ਤਾਂ ਹਰੇਕ ਪਾਸੇ Rajvir Jawanda ਵਾਸਤੇ ਅਰਦਾਸਾਂ ਲਈ ਦੋਵੇਂ ਹੱਥ ਜੁੜਦੇ ਨਜ਼ਰ ਆ ਰਹੇ ਨੇ। ਜਿਹੜੇ Rajvir Jawanda ਨੇ, ਉਹਨਾਂ ਦੇ ਪਰਿਵਾਰ ਵੱਲੋਂ ਗੱਲ ਕਰੀਏ ਤਾਂ ਲੋਕਾਂ ਦਾ ਜਿਹੜਾ ਹੈ ਵਾਰ-ਵਾਰ ਸ਼ੁਕਰੀਆ ਕੀਤਾ ਜਾਂਦਾ ਹੈ ਕਿ ਉਹਨਾਂ ਦੀ ਜਿਹੜੀ ਹੈ ਹਾਲਤ ਜਿਹੜੀ ਗੰਭੀਰ ਹੋਈ ਹੈ, ਉਹਨਾਂ ਦੀ ਸਿਹਤ ਠੀਕ ਹੋ ਜਾਵੇ, ਉਹਦੇ ਲਈ ਜਿਹੜੇ ਲੋਕ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨੇ ਉਹ ਲਗਾਤਾਰ ਅਰਦਾਸਾਂ ਕਰ ਰਹੇ ਨੇ। ਹਰ ਕਿਸੇ ਦੇ ਚਿਹਰੇ ਉੱਤੇ ਜਿਹੜੀ ਹੈ ਇਹ ਉਡੀਕ ਦਿਖਾਈ ਦੇ ਰਹੀ ਹੈ ਕਿ ਕਦੋਂ Rajvir Jawanda ਦੀ ਵਧੀਆ ਸਿਹਤ ਦੀ ਖਬਰ ਆਵੇ ਤੇ ਲੋਕਾਂ ਦੇ ਵਿੱਚੋਂ ਪਰੇਸ਼ਾਨੀ ਖਤਮ ਹੋ ਜਾਵੇ, ਕਿਉਂਕਿ Rajvir Jawanda ਸੱਭਿਆਚਾਰ ਦੇ ਨਾਲ ਜੁੜੇ ਹੋਏ ਨੇ, ਪੰਜਾਬੀ ਕਲਾਕਾਰ ਨੇ, ਪੰਜਾਬੀ ਗਾਇਕੀ ਨੂੰ ਪਿਆਰ ਕਰਦੇ ਨੇ, ਪੰਜਾਬੀ ਗਾਇਕੀ ਉਹਨਾਂ ਦੇ ਹੱਡਾਂ 'ਚ ਵਸੀ ਹੋਈ ਹੈ ਤੇ ਲੋਕ ਉਹਨਾਂ ਦੇ ਭਾਰੀ ਗਿਣਤੀ ਵਿੱਚ ਉਹਨਾਂ ਦੇ ਚਾਹਵਾਨ ਵੀ ਨੇ। ਫੈਨ ਫੋਲੋਇੰਗ ਬਹੁਤ ਜ਼ਿਆਦਾ ਹੈ, ਸੋਸ਼ਲ ਮੀਡੀਆ ਦੇ ਉੱਤੇ ਘੱਟ ਦਿਖਾਈ ਦਿੰਦੇ ਨੇ, ਲੇਕਿਨ ਆਪਣੇ ਗਾਣਿਆਂ ਦੀ ਪ੍ਰਸਿੱਧੀ ਕਰਦੇ ਹਮੇਸ਼ਾ ਹੀ ਨਜ਼ਰ ਆਉਂਦੇ ਨੇ ਜਿਹੜੇ ਨੇ Rajvir Jawanda. Rajvir Jawanda ਦੀ ਅਨੁਸਾਰ ਜਿਹੜੀ ਵੀ ਖਬਰ ਨਿਕਲ ਕੇ ਬਾਹਰ ਆ ਰਹੀ ਹੈ ਤਾਂ ਹਰ ਇੱਕ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੇ ਤੱਕ ਉਹ ਖਬਰ ਸਹੀ ਢੰਗ ਨਾਲ, ਸਹੀ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਾਈ ਜਾਵੇ, ਕਿਉਂਕਿ ਇੱਕ ਅਰਦਾਸ ਜਿਹੜੀ ਹੈ ਉਹ ਇਨਸਾਨ ਨੂੰ ਬਚਾ ਵੀ ਸਕਦੀ ਹੈ ਤੇ ਉਹ ਉਹਦੇ ਚੰਗੇ ਭਲੇ ਵਾਸਤੇ ਕੰਮ ਵੀ ਕਰ ਸਕਦੀ ਹੈ। ਯਾਨੀ ਕਿ ਹੁਣ ਤੁਹਾਨੂੰ ਦੱਸ ਦਿੰਦੇ ਆ ਕਿ Rajvir Jawanda ਦੀ ਜਿਹੜੀ ਹੈ ਅਪਡੇਟ ਕੀ ਨਿਕਲ ਕੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਪੰਜਾਬੀ ਗਾਇਕ Rajvir Jawanda, ਜਿਨ੍ਹਾਂ ਦਾ ਸ਼ਨੀਚਰਵਾਰ ਨੂੰ ਬੱਦੀ ਪੰਜੋੜ ਸੜਕ ਤੇ ਐਕਸੀਡੈਂਟ ਹੋ ਗਿਆ ਸੀ, ਉਹ 2 ਦਿਨ ਤੋਂ ਮੋਹਾਲੀ ਦੇ ਫੋਰਟਿਸ ਹਸਪੀਟਲ ਵਿੱਚ ਦਾਖਲ ਹਨ, ਵੈਂਟੀਲੇਟਰ ਤੇ ਹਨ। ਉਹਨਾਂ ਦੀ ਹਾਲਤ 'ਚ ਅੱਜ ਚੌਥੇ ਦਿਨ ਕੋਈ ਸੁਧਾਰ ਨਹੀਂ ਹੋਇਆ। ਉਹਨਾਂ ਦੀ ਸਿਹਤ ਯਾਬੀ ਲਈ ਅਰਦਾਸਾਂ ਦਾ ਸਿਲਸਿਲਾ ਜਾਰੀ ਹੈ। ਅੱਜ ਪਰਵਿੰਦਰ ਸਿੰਘ ਸੁਹਾਣਾ ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਦਾ ਮੋਹਰੀ ਇਕਾਈ ਨੇ ਗੁਰਦੁਆਰਾ ਸਿੰਘ ਸ਼ਹੀਦਾਂ ਸੁਹਾਣਾ ਵਿਖੇ ਅਰਦਾਸ ਕਰਕੇ ਹਸਪਤਾਲ ਜਾ ਕੇ ਦੇਗ ਵਰਤਾਈ। ਹਸਪਤਾਲ ਵੱਲੋਂ ਦੁਪਹਿਰੇ 3:20 ਵਜੇ ਜਾਰੀ ਬੁਲੇਟਿਨ ਅਨੁਸਾਰ ਪੰਜਾਬੀ ਗਾਇਕ Rajvir Jawanda ਫੋਰਟਿਸ ਹਸਪਤਾਲ ਮੋਹਾਲੀ ਵਿਖੇ ਵੈਂਟੀਲੇਟਰ ਤੇ ਹਨ। ਉਹਨਾਂ ਦੀ ਨਿਊਰੋਲੋਜੀਕਲ ਸਥਿਤੀ ਨਾਜ਼ੁਕ ਬਣੀ ਹੋਈ ਹੈ, ਦਿਮਾਗ ਦੀ ਗਤੀਵਿਧੀ ਘੱਟ ਹੈ ਤੇ ਚੱਲ ਰਹੇ ਉੱਤਮ ਡਾਕਟਰੀ ਪ੍ਰਬੰਧਕ ਦੇ ਬਾਵਜੂਦ ਮਹੱਤਵਪੂਰਨ ਸੁਧਾਰ ਨਹੀਂ ਹੋਇਆ ਹੈ। ਦਿਮਾਗ ਦੇ MRI scan 'ਚ ਹਾਈਪੋਕਸਿਕ ਤਬਦੀਲੀਆਂ ਦਿਖਾਈ ਦਿੱਤੀਆਂ ਗਈਆਂ ਹਨ, ਜੋ ਕਿ ਪ੍ਰਾਇਮਰੀ ਸੈਂਟਰ 'ਚ ਦਿੱਤੇ ਗਏ PR ਦੇ ਸੈਕੰਡਰੀ ਹਨ। ਰੀੜ੍ਹ ਦੀ ਹੱਡੀ ਤੇ MRI ਨੇ ਸਰਵਾਈਕਲ ਅਤੇ ਡੋਰਸਲ ਖੇਤਰਾਂ ਨੂੰ ਵਿਆਪਕ ਨੁਕਸਾਨ ਦਾ ਖੁਲਾਸਾ ਕੀਤਾ। ਉਹਦੇ ਨਤੀਜੇ ਵਜੋਂ ਚਾਰੇ ਅੰਗ 'ਚ ਡੂੰਘੀ ਕਮਜ਼ੋਰੀ ਹੈ। ਉਹਨਾਂ ਦਾ ਲੰਮੇ ਸਮੇਂ ਤੱਕ ਵੈਂਟੀਲੇਟਰ ਸਹਾਇਤਾ ਦੀ ਲੋੜ ਰਹਿੰਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ Rajvir Jawanda ਦੀ ਹਾਲਤ ਥੋੜੀ ਜਿਹੀ ਗੰਭੀਰ ਦਿਖਾਈ ਦੇ ਰਹੀ ਹੈ। ਡਾਕਟਰਾਂ ਦੇ ਅਨੁਸਾਰ ਉਹਨਾਂ ਦੀ ਸਿਹਤਮੰਦੀ ਲਈ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਮੋਹਾਲੀ ਇਕਾਈ ਦੇ ਗੁਰਦੁਆਰਾ ਸ਼ਹੀਦ ਸੁਹਾਣਾ ਵਿਖੇ ਅੱਜ ਅਰਦਾਸ ਕਰਵਾ ਕੇ ਜੋ ਦੇਗ ਕਰਵਾਈ ਗਈ ਹੈ, ਤਾਂ ਅਸੀਂ ਸਾਰੇ ਹੀ ਆਓ ਰਲ ਕੇ ਅਰਦਾਸ ਆਪਦੀ ਜਾਰੀ ਰੱਖੀਏ, ਜਿਹੜਾ ਹੈ ਵਧੀਆ ਖ਼ਬਰ ਜਿਹੜੀ ਹੈ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਬਾਹਰ ਆ ਕੇ Rajvir Jawanda ਦੇ ਹੱਕ ਦੇ ਵਿੱਚ ਪਵੇ, ਕਿਉਂਕਿ ਛੋਟੇ ਛੋਟੇ ਉਹਨਾਂ ਦੇ ਬੱਚੇ ਨੇ, ਉਹਨਾਂ ਦੀ ਵਾਈਫ, ਉਹਨਾਂ ਦੀ ਮਾਤਾ ਜੀ ਦੀ ਨਜ਼ਰ ਜਿਹੜੀ ਹੈ ਰਾਜਵੀਰ ਦੇ ਉੱਤੇ ਗੱਡੀ ਹੋਈ ਹੈ। ਤੇ ਦੂਸਰੇ ਪਾਸੇ ਲੋਕ ਵੀ ਚਾਹੁੰਦੇ ਨੇ ਕਿ Rajvir Jawanda ਜਲਦੀ ਠੀਕ ਹੋ ਜਾਣ। ਹਮੇਸ਼ਾ ਹਰੇਕ ਕੋਈ ਅਰਦਾਸ ਕਰਦਾ ਨਜ਼ਰ ਆ ਰਿਹਾ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਲੋਕ ਉਹਨਾਂ ਦੇ ਵਧੀਆ ਗੁੱਡ ਲੱਕ ਵਾਸਤੇ, ਉਹਨਾਂ ਦੇ ਜਾਂ ਕਹਿ ਲਈਏ ਉਹਨਾਂ ਦੇ ਸਿਹਤ ਦੀ ਕਾਮਯਾਬੀ ਲਈ ਹਮੇਸ਼ਾ ਮੈਸੇਜ ਕਰ ਰਹੇ ਨੇ। ਲਗਾਤਾਰ ਲੋਕ jawanda ਦੀ ਹਾਲਤ ਨੂੰ ਲੈ ਕੇ ਜੁੜੇ ਹੋਏ ਨੇ ਤੇ ਹਰ ਕਿਸੇ ਦਾ ਇਹ ਹੈ ਕਿ jawanda ਠੀਕ ਹੋ ਕੇ ਆਪਣੇ ਕਲਾਕਾਰੀ ਨੂੰ ਅੱਗੇ ਲੈ ਕੇ।